ਘੁੱਗਾ ਚੌਂਕ ਚ। ਘੁੱਗਾ ਚੌਂਕ ਚ ਕਰੀਏ ਜੀ। ਪਰੇ ਕਰ ਬਾਬਾ, ਛੇਤੀ ਕਰ।
ਦੇਖੋ, ਛੱਬੀ ਜਨਵਰੀ ਸਭ ਆਪਾਂ ਫਲੈਗ ਮਾਰਚ ਕੱਢਿਆ ਆ। ਸਾਡੇ ਕੈਸੋ ਪ੍ਰੋਗਰਾਮ ਚੱਲਦੇ ਆ, ਸਰਚ ਆਪਰੇਸ਼ਨ ਚੱਲਦੇ ਆ, ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਐਂਟੀ ਸੈਬੋਟਾਈਜ਼ ਟੀਮ ਸਾਡੀਆਂ ਆਈਆਂ ਹੋਈਆਂ ਆ। ਅਸੀਂ ਗਾਹੇ ਬਗਾਹੇ ਚੈੱਕ ਕਰਦੇ ਪਏ ਆ। ਕੋਈ ਵੀ ਸ਼ਰਾਰਤੀ ਅਨਸਰ ਕਿਤੇ ਮਿਲਦਾ ਆ ਕਿ ਇੱਥੇ ਕੋਈ ਕਰ ਰਿਹਾ ਗਲਤ ਕੰਮ, ਤੇ ਉਹ- ਉਹਨਾਂ ਤੇ ਰੇਡ ਮਾਰੀ ਦੇ ਆ ਤੇ ਨਸ਼ਾ ਤਸਕਰਾਂ ਦੇ ਸਖਤ ਚੇਤਾਵਨੀ ਚੇਤਾਵਨੀ ਦਿੱਤੀ ਜਾਂਦੀ ਉਹਨਾਂ ਨੂੰ ਕਿ ਆਪਣਾ ਇਹ ਗਲਤ ਕੰਮ ਛੱਡ ਕੇ ਮੁੱਖ ਧਾਰਾ ਵਿੱਚ ਸ਼ਾਮਲ ਹੋ ਜਾਣ।
ਹਾਂ, ਜੇਕਰ ਗੱਲ ਕੀਤੀ ਜਾਵੇ ਛੱਬੀ ਜਨਵਰੀ ਨੂੰ ਲੈ ਕੇ ਕੀ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ ਜੀ?
ਛੱਬੀ ਜਨਵਰੀ ਨੂੰ ਲੈ ਕੇ ਸਾਡੇ ਸੁ- ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਇਹਦੇ ਵਿੱਚ ਆਪਾਂ ਨਾਕਾਬੰਦੀ ਕੀਤੀ ਗਈ ਆ ਚਲਾਨ ਕੀਤੇ ਜਾ ਰਹੇ ਜਿਹੜੇ ਸ਼ਰਾਰਤੀ ਲੋਕ ਹੈਗੇ ਆ, ਤੇ ਬਾਕੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਇਸ ਕਰਕੇ ਅਸੀਂ ਫਲੈਗ ਮਾਰਚ ਕੀਤਾ ਹੈ।
ਜੀ। ਜੀ, ਤੇ ਕੋਈ ਰਾਤ ਸਮੇਂ ਵੀ ਪੀਸੀਆਰ ਵਗੈਰਾ ਦਾ ਅਰੇਂਜਮੈਂਟ ਕੀਤਾ ਗਿਆ ਸੀ?
ਬਿਲਕੁਲ ਜੀ, ਰਾਤ ਸਮੇਂ ਸਾਡੀ ਪੀਸੀਆਰ ਚੱਲਦੀ ਆ, ਸਾਡੇ ਨਾਕੇ ਲੱਗਦੇ ਆ। ਇੱਕ ਐਸਐਚਓ, ਡੀਐਸਪੀ ਸਾਹਿਬਾਨ ਰਾਤ ਚੈੱਕ ਕਰਦੇ ਆ।
ਜੀ।
ਦੋ ਸ਼ਿਫਟਾਂ ਦੇ ਵਿੱਚ ਸਾਡੀ ਰਾਤ ਚੈਕਿੰਗ ਹੁੰਦੀ ਆ, ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਤੇ ਇੱਕ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ।
ਜੀ।
ਇਹ ਕਿਹੜੇ ਕਿਹੜੇ ਇਲਾਕਿਆਂ 'ਚ ਕੀਤਾ ਜਾਂਦਾ ਜੀ?
ਇਹ ਆਪਣੇ ਪੂਰੇ ਜੈਤੋ ਏਰੀਏ ਦੇ ਵਿੱਚ, ਬਾਜੇਖਾਨੇ ਦੇ ਵਿੱਚ ਤੇ ਬਰਗਾੜੀ ਦੇ ਵਿੱਚ ਵੀ।
ਨਹੀਂ, ਇਹ ਆਪਣਾ ਬਠਿੰਡਾ ਰੋਡ ਤੇ ਵੀ ਹੁੰਦਾ ਜੀ ਇਹ ਫਲੈਗ ਮਾਰਚ ਜੀ?
ਖਤਮ ਕਰੋਗੇ ਜੀ ਅੱਜ ਦਾ ਫਲੈਗ ਮਾਰਚ?
ਅੱਜ ਦਾ ਫਲੈਗ ਮਾਰਚ ਅਸੀਂ ਬਸ ਆਪਣੇ ਪੁਲਿਸ ਸਟੇਸ਼ਨ ਜੈਤੋ ਤੋਂ ਸ਼ੁਰੂ ਕਰਕੇ ਮੇਨ ਚਾਈਨਾ ਬਾਜ਼ਾਰ ਆ ਗਏ ਆ, ਗੋਲ ਮਾਰਕੀਟ ਆ ਗਏ ਆ,
ਘੁੱਗਾ ਚੌਂਕ।
ਘੁੱਗਾ ਚੌਂਕ, ਘੋਗਾ ਚੌਂਕ, ਘੋਗਾ ਚੌਂਕ ਤੋਂ ਆਪਾਂ ਜਾਵਾਂਗੇ ਬਾਜਾਖਾਨਾ ਚੌਂਕ, ਬਾਜਾਖਾਨਾ ਚੌਂਕ ਤੋਂ ਆਪਾਂ ਬਾਜਾਖਾਨਾ ਰੋਡ ਤੇ ਜਾ ਕੇ ਉੱਥੋਂ ਵਾਪਸੀ ਆਪਾਂ ਜੈਤੋ ਥਾਣੇ ਜਾ ਕੇ ਸਮਾਪਤੀ ਕਰਾਂਗੇ।